ਚਾਰ ਤੋਂ ਪੰਜ ਮਹੀਨੇ ਪਹਿਲਾਂ ਇੱਕ ਸੋਸ਼ਲ ਐਪ ਦੇ ਉੱਤੇ ਅਮਰਜੀਤ ਸਿੰਘ ਐਮੀ ਨਾਂ ਦਾ ਇੱਕ ਏਜੰਟ ਮਿਲਿਆ ਸੀਗਾ ਤੇ ਉਹਦੇ ਨਾਲ ਮੈਂ ਆਪਣੀ ਗੱਲਬਾਤ ਕੀਤੀ ਸੀ ਵੀ ਮੈਂ ਆਸਟ੍ਰੇਲੀਆ ਜਾਣਾ ਚਾਹੁੰਦਾ ਵਾਂ ਤੇ ਕੀ ਹਿਸਾਬ ਨਾਲ ਭੇਜ ਦਿਓ। ਮੈਂ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ। ਉਹ ਕਹਿੰਦਾ ਵੀ ਆਪਣੇ ਨਾਲ ਕੋਈ ਤੇਰੇ ਨਾਲ ਹੈਗੇ ਯਾਰ ਮਿੱਤਰ, ਆਪਣੇ ਕੋਈ ਵੀ ਯਾਰ ਦੋਸਤ ਹੈਗੇ ਆ ਤਿੰਨ ਚਾਰ, ਆਪਣੇ ਨਾਲ ਬੁਲਾ ਲਾ ਤੇ ਤੇਰੇ ਪੈਸੇ ਮੈਂ ਫ੍ਰੀ ਦੇ ਵਿੱਚ ਤੈਨੂੰ ਭੇਜ ਦੇਵਾਂਗਾ। ਭਰਾ ਦਾ ਸਾਲਾ ਸਰਬਜੀਤ ਸਿੰਘ, ਉਹਨਾਂ ਨਾਲ ਮੈਂ ਗੱਲਬਾਤ ਕੀਤੀ। ਉਹਨਾਂ ਨੇ ਮੇਰੇ 'ਤੇ ਇੰਟਰਸਟ ਕਰਕੇ ਮੈਨੂੰ ਕਹਿਤਾ ਵੀ ਭਾਜੀ ਮੈਂ ਜਾਣਾ ਚਾਹੁੰਦਾ, ਤੇ ਉਹਦੇ ਨਾਲ ਦੇ ਤਿੰਨ ਮੁੰਡੇ ਹੋਰ ਉੱਥੇ ਆਏ ਤੇ ਉਹਨਾਂ ਨਾਲ ਮੈਂ ਗੱਲਬਾਤ ਕੀਤੀ। ਉਹ ਵੀ ਐਗਰੀ ਹੋਏ ਵੀ ਹਾਂ ਵੀ ਅਸੀਂ ਜਾਣਾ ਚਾਹੁੰਦੇ ਹਾਂ ਤੇ ਜਿਹੜੀ ਪੇਮੈਂਟ ਆ ਤੁਹਾਨੂੰ ਵੀਜ਼ਾ ਚੈੱਕ ਕਰਾਉਣ ਤੋਂ ਬਾਅਦ ਮੈਂ ਪੇਮੈਂਟ ਲੈਣੀ ਆ। ਤੇ ਮੁੰਡਿਆਂ ਨੇ ਜਾਣੀ ਕਿ ਚਲੋ ਹਾਂ ਕਰ ਦਿੱਤੀ ਵੀ ਚਲੋ ਅਸੀਂ ਦੇਣ ਨੂੰ ਤਿਆਰ ਹਾਂ। ਤੇ ਜਦੋਂ ਚਾਰ ਤੋਂ ਪੰਜ ਦਿਨਾਂ ਬਾਅਦ ਉਹਨੇ ਜਾਣੀ ਕਿ ਵੀਜ਼ੇ ਲਿਆਂਦੇ, ਸਾਨੂੰ ਫੋਨ ਕੀਤਾ ਵੀ ਤੁਹਾਡੇ ਵੀਜ਼ੇ ਆ ਗਏ ਤੇ ਤੁਸੀਂ ਆ ਜਾਓ ਆਪਣੇ ਵੀਜ਼ੇ ਚੈੱਕ ਕਰਨ ਵਾਸਤੇ। ਅਸੀਂ ਆਪਣੇ ਮੁੰਡਿਆਂ ਨੇ ਆਪਣੇ ਆਪਣੇ ਜਾਣੀ ਕਿ ਤਰੀਕੇ ਨਾਲ ਵੀਜ਼ੇ ਚੈੱਕ ਕੀਤੇ। ਵੀਜ਼ੇ ਸਿਰਫ ਚਾਰ ਦਿਨ ਨੈੱਟ ਦੇ ਉੱਤੇ ਬੋਲੇ, ਚਾਰ ਤੋਂ ਪੰਜ ਦਿਨ ਨੈੱਟ ਦੇ ਉੱਤੇ, ਵੀਵੋ ਐਪ ਦੇ ਉੱਤੇ ਬੋਲੇ। ਉਸ ਤੋਂ ਬਾਅਦ ਵੀਜ਼ੇ ਕੈਂਸਲ ਹੋ ਗਏ।
ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਆ ਜਿਹੜਾ ਮੀਡੀਆ ਤੁਸੀਂ ਬੁਲਾਇਆ?
ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਜਿੰਦਰ ਸਿੰਘ ਆ ਜੀ, ਸਨ ਆਫ ਸੁਰਜੀਤ ਸਿੰਘ। ਮੈਂ ਲੁਧਿਆਣੇ ਦਾ ਸ਼ਿਮਲਾਪੁਰੀ ਦਾ ਰਹਿਣ ਵਾਲਾ ਵਾਂ ਜੀ। ਅੱਜ ਦੀ ਕਾਨਫਰੰਸ ਕਰਨ ਦਾ ਮੇਰਾ ਇਹੀ ਮਕਸਦ ਆ ਕਿ ਮੈਨੂੰ ਅੱਜ ਤੋਂ ਤਕਰੀਬਨ ਚਾਰ ਤੋਂ ਪੰਜ ਮਹੀਨੇ ਪਹਿਲਾਂ ਇੱਕ ਸੋਸ਼ਲ ਐਪ ਦੇ ਉੱਤੇ ਅਮਰਜੀਤ ਸਿੰਘ ਐਮੀ ਨਾਂ ਦਾ ਇੱਕ ਏਜੰਟ ਮਿਲਿਆ ਸੀਗਾ ਤੇ ਉਹਦੇ ਨਾਲ ਮੈਂ ਆਪਣੀ ਗੱਲਬਾਤ ਕੀਤੀ ਸੀ ਵੀ ਮੈਂ ਆਸਟ੍ਰੇਲੀਆ ਜਾਣਾ ਚਾਹੁੰਦਾ ਵਾਂ ਤੇ ਕੀ ਹਿਸਾਬ ਨਾਲ ਭੇਜ ਦਿਓ। ਮੈਂ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ। ਇਸੀ ਜਾਣਕਾਰੀ ਦੇਣ ਵਾਸਤੇ ਉਹ ਮੈਨੂੰ ਲੁਧਿਆਣੇ ਮਿਲਣ ਆਇਆ। ਲੁਧਿਆਣੇ ਮਿਲਣ ਤੋਂ ਬਾਅਦ ਉਹਨੇ ਜਾਣੀ ਕਿ ਮੇਰੇ ਨਾਲ ਗੱਲਬਾਤ ਕੀਤੀ, ਮੈਂ ਸਤਾਰਾਂ ਲੱਖ ਰੁਪਏ ਡਿਮਾਂਡ ਕੀਤੀ ਵੀ ਮੈਂ ਕਿਹਾ ਮੇਰੇ ਤੋਂ ਇੰਨੇ ਪੈਸੇ ਨਹੀਂ ਹੈਗੇ। ਉਹ ਕਹਿੰਦਾ ਵੀ ਆਪਣੇ ਨਾਲ ਕੋਈ ਤੇਰੇ ਨਾਲ ਹੈਗੇ ਯਾਰ ਮਿੱਤਰ, ਆਪਣੇ ਕੋਈ ਵੀ ਯਾਰ ਦੋਸਤ ਹੈਗੇ ਆ ਤਿੰਨ ਚਾਰ, ਆਪਣੇ ਨਾਲ ਬੁਲਾ ਲਾ ਤੇ ਤੇਰੇ ਪੈਸੇ ਮੈਂ ਫ੍ਰੀ ਦੇ ਵਿੱਚ ਤੈਨੂੰ ਭੇਜ ਦੇਵਾਂਗਾ। ਇਹਦੇ ਨਾਲ ਹੀ ਮੈਂ ਆਪਣੇ ਭਰਾ ਦੇ ਸਹੁਰਿਆਂ ਦੇ ਪਿੰਡ ਗਿਆ ਹੋਇਆ ਸੀਗਾ ਜੀ। ਉੱਥੇ ਮੇਰੇ ਭਰਾ ਦਾ ਸਾਲਾ ਸਰਬਜੀਤ ਸਿੰਘ, ਉਹਨਾਂ ਨਾਲ ਮੈਂ ਗੱਲਬਾਤ ਕੀਤੀ। ਉਹਨਾਂ ਨੇ ਮੇਰੇ 'ਤੇ ਇੰਟਰਸਟ ਕਰਕੇ ਮੈਨੂੰ ਕਹਿਤਾ ਵੀ ਭਾਜੀ ਮੈਂ ਜਾਣਾ ਚਾਹੁੰਦਾ, ਤੇ ਉਹਦੇ ਨਾਲ ਦੇ ਤਿੰਨ ਮੁੰਡੇ ਹੋਰ ਉੱਥੇ ਆਏ ਤੇ ਉਹਨਾਂ ਨਾਲ ਮੈਂ ਗੱਲਬਾਤ ਕੀਤੀ। ਉਹ ਵੀ ਐਗਰੀ ਹੋਏ ਵੀ ਹਾਂ ਵੀ ਅਸੀਂ ਜਾਣਾ ਚਾਹੁੰਦੇ ਹਾਂ। ਫਿਰ ਮੈਂ ਜਦੋਂ ਏਜੰਟ ਨਾਲ ਗੱਲਬਾਤ ਕੀਤੀ, ਏਜੰਟ ਨਾਲ ਗੱਲਬਾਤ ਕਰਨ ਤੋਂ ਬਾਅਦ ਮੈਂ ਉਹਨੂੰ ਇਹ ਗੱਲ ਕਹੀ ਵੀ ਤਿੰਨ ਮੁੰਡੇ ਹੈਗੇ ਆ ਤੇ ਤੂੰ ਉਹਨਾਂ ਨੂੰ ਮਿਲ ਲਾ, ਜੋ ਵੀ ਤੁਹਾਡੀ ਗੱਲਬਾਤ ਹੈਗੀ ਆਪਣੀ ਫੇਸ ਟੂ ਫੇਸ ਕਰੋ ਕਰਕੇ, ਜੋ ਵੀ ਤੁਹਾਡੀ ਹੈਗੀ ਹੈ ਡਿਮਾਂਡ ਤੁਸੀਂ ਆਪਣੀ ਦੱਸੋ ਮੁੰਡਿਆਂ ਨੂੰ। ਉਹਨੇ ਬਲੂ ਸਟਾਰ ਸਮਰਾਲਾ ਚੌਂਕ ਆਪਣਾ ਜਾਣੀ ਕਿ ਹੋਟਲ ਦੇ ਵਿੱਚ ਰੂਮ ਲੈ ਕੇ ਮੁੰਡੇ ਨੂੰ ਬੁਲਾ ਲਿਆ। ਮੁੰਡੇ ਨੂੰ ਮੈਂ ਐਡਰੈਸ ਦੇ ਕੇ ਇੱਥੇ ਬੁਲਾ ਲਿਆ। ਮੁੰਡੇ ਆਏ, ਮੁੰਡੇ ਨੇ ਆਪਣੀ ਸਾਰੀ ਗੱਲਬਾਤ ਕੀਤੀ। ਮੁੰਡਿਆਂ ਨੂੰ ਕਹਿੰਦਾ ਵੀ ਚਾਰ ਸੌ ਬਾਹਠ ਨੰਬਰ ਹੋਲੀਡੇ ਵਰਕ ਵੀਜ਼ਾ ਦੂੰਗਾ ਤੁਹਾਨੂੰ ਤੇ ਜਿਹੜੀ ਪੇਮੈਂਟ ਆ ਤੁਹਾਨੂੰ ਵੀਜ਼ਾ ਚੈੱਕ ਕਰਾਉਣ ਤੋਂ ਬਾਅਦ ਮੈਂ ਪੇਮੈਂਟ ਲੈਣੀ ਆ। ਤੇ ਮੁੰਡਿਆਂ ਨੇ ਜਾਣੀ ਕਿ ਚਲੋ ਹਾਂ ਕਰ ਦਿੱਤੀ ਵੀ ਚਲੋ ਅਸੀਂ ਦੇਣ ਨੂੰ ਤਿਆਰ ਹਾਂ। ਤੇ ਜਦੋਂ ਚਾਰ ਤੋਂ ਪੰਜ ਦਿਨਾਂ ਬਾਅਦ ਉਹਨੇ ਜਾਣੀ ਕਿ ਵੀਜ਼ੇ ਲਿਆਂਦੇ, ਸਾਨੂੰ ਫੋਨ ਕੀਤਾ ਵੀ ਤੁਹਾਡੇ ਵੀਜ਼ੇ ਆ ਗਏ ਤੇ ਤੁਸੀਂ ਆ ਜਾਓ ਆਪਣੇ ਵੀਜ਼ੇ ਚੈੱਕ ਕਰਨ ਵਾਸਤੇ। ਅਸੀਂ ਆਪਣੇ ਮੁੰਡਿਆਂ ਨੇ ਆਪਣੇ ਆਪਣੇ ਜਾਣੀ ਕਿ ਤਰੀਕੇ ਨਾਲ ਵੀਜ਼ੇ ਚੈੱਕ ਕੀਤੇ। ਵੀਜ਼ੇ ਸਿਰਫ ਚਾਰ ਦਿਨ ਨੈੱਟ ਦੇ ਉੱਤੇ ਬੋਲੇ, ਚਾਰ ਤੋਂ ਪੰਜ ਦਿਨ ਨੈੱਟ ਦੇ ਉੱਤੇ, ਵੀਵੋ ਐਪ ਦੇ ਉੱਤੇ ਬੋਲੇ। ਉਸ ਤੋਂ ਬਾਅਦ ਵੀਜ਼ੇ ਕੈਂਸਲ ਹੋ ਗਏ।
ਤੇ ਵੀਜ਼ੇ ਕੈਂਸਲ ਹੋਣ ਤੋਂ ਬਾਅਦ ਜਦੋਂ ਇਹਨੇ ਵੀਜ਼ੇ ਚੈੱਕ ਕਰਵਾਏ ਤੇ ਮੁੰਡਿਆਂ ਨੇ ਪੇਮੈਂਟ ਦਿੱਤੀ ਉਹਨੂੰ ਸਤਾਰਾਂ ਸਤਾਰਾਂ ਲੱਖ ਰੁਪਏ, ਮੁੰਡਿਆਂ ਨੇ ਸਾਢੇ ਸਤਾਰਾਂ ਸਤਾਰਾਂ ਲੱਖ ਰੁਪਏ ਮੁੰਡਿਆਂ ਨੇ ਦਿੱਤਾ ਉਹਨੂੰ ਪੇਮੈਂਟ। ਤੇ ਕੁਛ ਪੇਮੈਂਟ ਮੁੰਡਿਆਂ ਦੇ ਕੋਲੋਂ ਮੈਂ ਜਾ ਕੇ ਕੈਸ਼ ਪੇਮੈਂਟ ਮੈਂ ਆਪ ਖੁਦ ਲੈ ਕੇ ਆਇਆ, ਕੁਛ ਮੁੰਡੇ ਮੈਨੂੰ ਇੱਥੇ ਲੁਧਿਆਣੇ ਦੇ ਕੇ ਗਏ, ਕੁਛ ਪੇਮੈਂਟ ਉਹਨਾਂ ਨੇ ਇਹਦੇ ਅਮਰਜੀਤ ਸਿੰਘ ਐਮੀ ਦੇ ਅਕਾਊਂਟ ਦੇ ਵਿੱਚ ਵੀ ਪਾਈ। ਤੇ ਪੇਮੈਂਟ ਦੇਣ ਤੋਂ ਬਾਅਦ ਤਕਰੀਬਨ ਵੀਜ਼ੇ ਚੈੱਕ ਕਰਨ ਤੋਂ ਬਾਅਦ ਪੇਮੈਂਟ ਵੀ ਹੋ ਗਈ, ਸਾਰਾ ਕੁਝ ਹੋ ਗਿਆ। ਫਿਰ ਇਹਨੇ ਸਾਨੂੰ ਦੀਵਾਲੀ ਦੀ ਟਿਕਟ ਦਿੱਤੀ, ਜਿਹੜੀ ਹੁਣ ਦੀਵਾਲੀ ਲੰਘ ਕੇ ਗਈ ਹੈ, ਕਿ ਵੀ ਤੁਹਾਡੀ ਬਾਰਾਂ ਤਰੀਕ ਫਲਾਈਟ ਵਾ। ਬਾਰਾਂ ਤਰੀਕ ਨੂੰ ਮੈਂ ਰੈਡੀ ਕਰਾ ਕੇ ਮੁੰਡਿਆਂ ਨੂੰ ਅੰਮ੍ਰਿਤਸਰ ਤੋਂ ਮੈਲਬੌਰਨ ਦੀ ਟਿਕਟਾਂ ਦਿੱਤੀਆਂ ਨੇ, ਸਾਰੀ ਮੇਰੇ ਟਿਕਟਾਂ ਦੇ ਜਿਹੜੀ ਪ੍ਰਿੰਟ ਹੈਗੇ ਨੇ।
ਹੂੰ
ਤੇ ਉਹਦੇ ਵਿੱਚ ਉਹਨੇ ਕੀ ਕੀਤਾ, ਬਾਰਾਂ ਤਰੀਕ ਨੂੰ ਦੁਪਹਿਰੇ ਮੈਨੂੰ ਤਕਰੀਬਨ ਬਾਰਾਂ ਇੱਕ ਵਜੇ ਨਾਲ ਫੋਨ ਕਰਦਾ ਵੀ ਗੁਰਜਿੰਦਰ, ਆਪਣੀ ਫਲੈਟ ਅੰਮ੍ਰਿਤਸਰ ਤੋਂ ਨਹੀਂ ਹੈਗੀ, ਆਪਣੀ ਫਲੈਟ ਦਿੱਲੀ ਤੋਂ ਆ, ਤੇ ਜਿਹੜੇ ਮੁੰਡੇ ਆ ਤੂੰ ਸਾਰਿਆਂ ਨੂੰ ਦਿੱਲੀ ਲੈ ਜਾ।
ਹੂੰ
ਤੇ ਮੁੰਡਿਆਂ ਨੂੰ ਮੈਂ ਰਿਕੁਐਸਟ ਕੀਤੀ ਵੀ ਆਪਣੀ ਦਿੱਲੀ ਅੰਮ੍ਰਿਤਸਰ ਤੋਂ ਫਲਾਈਟ ਕੈਂਸਲ ਹੋ ਗਈ, ਆਪਾਂ ਦਿੱਲੀ ਜਾਣਾ ਵਾ।
ਹੂੰ
ਤੇ ਮੁੰਡੇ ਮੇਰੇ ਕਹਿਣ ਦੇ ਉੱਤੇ ਮੈਂ ਗੱਡੀ ਦਾ ਖਰਚਾ ਮੈਂ ਆਪ ਖੁਦ ਕੀਤਾ, ਗੱਡੀ ਮੈਂ ਆਪ ਖੁਦ ਕੀਤੀ, ਮੁੰਡਿਆਂ ਨੂੰ ਲੈ ਕੇ ਗਿਆ ਉੱਥੇ। ਲਿਜਾਣ ਤੋਂ ਬਾਅਦ ਉੱਥੇ ਜਾਣੀ ਕਿ ਅਸੀਂ ਚੱਲ ਗਏ, ਅਸੀਂ ਕਿਹਾ ਵੀ ਸਾਡੀ ਟਿਕਟਾਂ ਦੇ ਦੇ। ਬਾਰਾਂ ਜਦੋਂ ਤੇਰਾਂ ਤਰੀਕ ਰਾਤ ਨੂੰ ਅਹ ਸਵੇਰੇ ਪਹੁੰਚ ਗਏ, ਕਹਿੰਦਾ ਵੀ ਅੱਜ ਦਿਨਾ ਕੱਲ੍ਹ ਦਿਨਾ, ਇਹਨੇ ਕਰਦੇ ਕਰਾਉਂਦੇ ਨੇ ਇਹਨੇ ਉੱਨੀ ਤਰੀਕ ਦੀ ਸਾਨੂੰ ਟਿਕਟ ਦਿੱਤੀ, ਜਿਹੜੀ ਅਠਾਰਾਂ ਤਰੀਕ ਰਾਤ ਨੂੰ ਬਾਰਾਂ ਵਜੇ ਤੋਂ ਵੀ ਪਹਿਲਾਂ ਕੈਂਸਲ ਹੋ ਗਈ, ਰਿਫੰਡੇਬਲ ਹੋ ਗਈ ਟਿਕਟ।
ਹੂੰ
ਤੇ ਜਦੋਂ ਮੈਂ ਜਾਣੀ ਕਿ ਮੇਰੇ ਦਿਲ ਦੇ ਵਿੱਚ ਇੱਦਾਂ ਦੀ ਕੋਈ ਗੱਲਬਾਤ ਸੀ, ਮੈਂ ਮੁੰਡੇ ਨਾਲ ਖੁਦ ਦਿੱਲੀ ਚਲਾ ਗਿਆ।
ਹੂੰ
ਤੇ ਜਦੋਂ ਮੁੰਡਿਆਂ ਨੂੰ ਪਤਾ ਲੱਗਿਆ ਵੀ ਟਿਕਟ ਇਹ ਵੀ ਕੈਂਸਲ ਹੋ ਗਈ, ਉਹ ਮੁੰਡਿਆਂ ਨੇ ਜਾਣੀ ਕਿ ਉੱਥੇ ਮੇਰੇ ਨਾਲ ਆਪਣਾ ਹੋਟਲ ਸੀਗਾ ਦਿੱਲੀ ਅਤੇ ਮਹੀ ਮਹੀਪਾਲਪੁਰ ਦੇ ਵਿੱਚ ਹੋਟਲ ਸੀਗਾ, ਤੇ ਉੱਥੇ ਜਾਣੀ ਕਿ ਉਹਨਾਂ ਨੇ ਜਦੋਂ ਇੱਕ ਆਪਣੇ ਮੁੰਡਿਆਂ ਨੇ ਮੇਰੇ ਨਾਲ ਖਿੱਚਾ ਧੂਈ ਕੀਤੀ, ਮੇਰੇ ਨਾਲ ਕੁੱਟਮਾਰ ਵੀ ਉੱਥੇ ਹੋਈ। ਕੁੱਟਮਾਰ ਹੋਣ ਤੋਂ ਬਾਅਦ ਚਲੋ ਮੈਂ ਉਹਨਾਂ ਨੂੰ ਰਿਕੁਐਸਟ ਕੁਛ ਕਰਕੇ ਮੈਂ ਆਪਣਾ ਲੁਧਿਆਣੇ ਵਾਪਸ ਆ ਗਿਆ। ਲੁਧਿਆਣੇ ਵਾਪਸ ਆਉਣ ਤੋਂ ਬਾਅਦ ਮੈਂ ਏਜੰਟ ਨਾਲ ਗੱਲ ਕੀਤੀ, ਬਈ ਦੱਸ ਜਾਂ ਤਾਂ ਇਹਨਾਂ ਦੇ ਪੈਸੇ ਵਾਪਸ ਕਰ ਜਾਂ ਤਾਂ ਇਹਨਾਂ ਨੂੰ ਆਪਣੇ ਟਿਕਾਣੇ ਪਹੁੰਚਾ। ਤੇ ਏਜੰਟ ਨੇ ਕੀ ਕੀਤਾ ਵੀ ਅਠਾਈ ਤਰੀਕ ਟਿਕਟ ਦਿੰਦਾ, ਅਠਾਈ ਤਰੀਕ ਦੀ ਟਿਕਟ ਦਿੱਤੀ ਜਿਹੜੀ ਉਹ ਵੀ ਸਤਾਈ ਤਰੀਕ ਨੂੰ ਰਾਤ ਨੂੰ ਬਾਰਾਂ ਵਜੇ ਤੋਂ ਪਹਿਲਾਂ ਰਿਫੰਡੇਬਲ ਹੋ ਜਾਂਦੀ ਹੈ।
ਏਜੰਟ ਨੂੰ ਕਿੰਨੇ ਪੈਸੇ ਹੁਣ ਤੱਕ ਦੇ ਚੁੱਕੇ ਹੋ?
ਇਹ ਏਜੰਟ ਨੂੰ ਅਸੀਂ ਟੋਟਲ ਆਪਣਾ ਸੱਤਰ ਲੱਖ ਰੁਪਏ ਦੇ ਚੁੱਕੇ ਹਾਂ ਜੀ।
ਹੂੰ ਸੱਤਰ ਲੱਖ ਰੁਪਏ ਦਾ ਤੁਹਾਡੇ ਕੋਲੇ ਕੀ ਸਬੂਤ ਹੈ?
ਸੱਤਰ ਲੱਖ। ਮੈਂ ਅੜਤਾਲੀ ਲੱਖ ਰੁਪਇਆ ਜੀ ਆਪਣੇ ਅਕਾਊਂਟ ਦੇ ਵਿੱਚ ਪਾਇਆ ਹੋਇਆ ਵਾ, ਜਿਹੜੇ ਮੇਰੇ ਕੋਲ ਆਇਆ ਮੈਂ ਇਹਦੇ ਅਕਾਊਂਟ ਦੇ ਵਿੱਚ ਪਾਇਆ, ਮੇਰੇ ਤੋਂ ਵਿਦ ਸਲਿੱਪਾਂ, ਮੇਰੇ ਤੋਂ ਪ੍ਰੂਫ ਪਏ ਹੋਏ ਨੇ।
ਹੂੰ
ਠੀਕ ਹੈ ਨਾ ਜੀ, ਮੇਰੇ ਤੋਂ ਪ੍ਰੂਫ ਹੈਗੇ ਨੇ। ਤੇ ਜਿਹੜੀ ਬਾਕੀ ਦੀ ਕੈਸ਼ ਪੇਮੈਂਟ ਆ, ਇਹਨੇ ਜਾਣੀ ਕਿ ਮੇਰੇ ਘਰੋਂ ਲੈ ਗਿਆ, ਮੇਰੀ ਸਾਰੀ ਫੈਮਿਲੀ ਗਵਾਹ ਆ, ਮੇਰੇ ਘਰ ਦੇ ਵਿੱਚੋਂ ਪੇਮੈਂਟ ਲੈ ਕੇ ਗਿਆ ਵਾ।
ਹੂੰ
ਤੇ ਜਿੰਦੇ ਇਹਨੇ ਫਿਰ ਮੈਨੂੰ ਇੱਕ ਆਪਣੇ ਇਹਦੇ ਮੇਰੇ ਤੋਂ ਚੈੱਕ ਇਹਨੇ ਦਿੱਤੇ ਮੈਨੂੰ, ਇਹਦੀ ਵੀਡੀਓ ਬਣੀ ਪਈ ਆ।
ਜਿਹੜਾ ਨਕਦੀ ਤੁਹਾਡੇ ਕੋਲੋਂ ਪੈਸਾ ਲੈ ਕੇ ਗਏ ਆ, ਤੁਹਾਡੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਕੋਈ ਸਬੂਤ ਹੈ ਕਿ ਬਾਹਰਲਾ ਬੰਦਾ ਕੋਈ ਉਸ ਚੀਜ਼ ਦਾ ਸਬੂਤ ਹੋਵੇ ਜਾਂ ਕੋਈ ਵੀਡੀਓ ਸਬੂਤ ਹੋਵੇ ਤੁਹਾਡੇ ਕੋਲ?
ਨਹੀਂ, ਮੇਰੇ ਤੋਂ ਵੀਡੀਓ ਹੈਗੀ ਆ ਜੀ, ਮੇਰੇ ਤੋਂ ਵੀਡੀਓ ਹੈਗੀ ਆ।
ਹੂੰ ਹੁਣ ਤੁਸੀਂ ਦਿਖਾ ਸਕਦੇ ਹੋ ਵੀਡੀਓ?
ਵੀਡੀਓ ਹਾਂਜੀ ਦਿਖਾ ਸਕਦਾ ਵਾਂ, ਜਿਹਦੇ ਵਿੱਚ ਮੈਨੂੰ ਇਹ ਚੈੱਕ ਕੱਟ ਕੇ ਦਿੰਦਾ ਪਿਆ ਜੀ, ਘੱਟੋ ਘੱਟ ਵੀ ਅੜਤਾਲੀ ਲੱਖ ਰੁਪਏ ਦੇ ਮੈਨੂੰ ਇਹ ਚੈੱਕ ਕੱਟ ਕੇ ਦਿੰਦਾ ਪਿਆ ਵਾ ਕਿ ਮੇਰੇ ਚੈੱਕ ਵਾ ਕਿ ਜਿਹੜੇ ਤੁਹਾਡਾ ਕੋਈ ਪੈਸਾ ਫਸਦਾ ਵਾ ਮੈਂ ਦੇਣਦਾਰ ਹੋਵਾਂਗਾ।
ਹੂੰ ਹੂੰ
ਉਹ ਮੇਰੇ ਤੋਂ ਵੀਡੀਓ ਅਵੇਲੇਬਲ ਹੈਗੀ ਆ ਜੀ ਇੱਥੇ, ਤੇ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਜੀ।
ਹੂੰ
ਆਹ ਵੀਡੀਓ ਆ ਜੀ, ਆਹ ਵੀਡੀਓ ਆ ਜਿਹੜੇ ਮੈਨੂੰ ਚੈੱਕ ਕੱਟ ਕੇ ਦਿੰਦਾ ਪਿਆ ਵਾ ਇਹ।
ਹੂੰ। ਠੀਕ ਹੈ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨਾਲ ਗੱਲਬਾਤ ਕੀਤੀ, ਇਹਨੇ ਤਿੰਨ ਮੁੰਡੇ ਬੈਂਕਾਕ ਆਪਣੇ ਆਪਣੇ ਕੀ ਨਾਮ ਆ ਇਹ ਬੈਂਕਾਕ ਜਾਣੀ ਕਿ ਤਿੰਨ ਮੁੰਡੇ ਬਿਠਾ ਦਿੱਤੇ। ਮੁੰਡਿਆਂ ਨੇ ਦਸ ਦਿਨ ਆਪਣੇ ਪੱਲੇ ਰੋਟੀ ਦਾ ਖਰਚਾ, ਆਪਣੇ ਪੱਲੇ ਰੋਟੀ, ਆਪਣੇ ਰੂਮ ਦਾ ਖਰਚਾ ਸਾਰਾ ਕੀਤਾ।
ਹੂੰ।
ਸਾਰਾ ਕਰਨ ਤੋਂ ਬਾਅਦ ਮੁੰਡੇ ਵੀ ਅੱਕ ਹਾਰ ਕੇ ਦਸ ਦਿਨਾਂ ਬਾਅਦ ਵਾਪਸ ਆ ਗਏ।
ਹੂੰ।
ਤੇ ਇਹ ਏਜੰਟ ਨੇ ਮੈਨੂੰ ਅੱਜ ਦਿਨਾ ਪੈਸੇ, ਕੱਲ੍ਹ ਦਿਨਾ, ਤੇ ਜਦੋਂ ਇਹਨੂੰ ਅਸੀਂ ਘੇਰਿਆ, ਇਹਨੇ ਆਪਣੇ ਸਾਨੂੰ ਫੇਰ ਤਿੰਨ ਚੈੱਕ ਦਿੱਤੇ।
ਹੂੰ।
ਤਿੰਨ ਚੈੱਕ ਦੇਣ ਤੋਂ ਬਾਅਦ ਅਸੀਂ ਮੈਨੂੰ ਕਹਿੰਦਾ ਵੀ ਤੇਰੇ ਪੈਸੇ ਮੈਂ ਅੱਜ ਦਿਨਾ, ਕੱਲ੍ਹ ਦਿਨਾ, ਅੱਜ ਦਿਨਾ, ਕੱਲ੍ਹ ਦਿਨਾ, ਏਦਾਂ ਕਰਦੇ ਕਰਦੇ ਹੁਣ ਮੈਨੂੰ ਇੱਕ ਮਹੀਨਾ ਹੋ ਗਿਆ, ਮੈਨੂੰ ਬਲੌਕ ਮਾਰ ਗਏ।
ਹੂੰ।
ਹੁਣ ਜਦੋਂ ਮੈਨੂੰ ਬਲੌਕ ਮਾਰਨ ਤੋਂ ਬਾਅਦ ਮੈਂ ਇਹਦੇ ਬੈਕਵਰਡ ਜਦੋਂ ਪਤਾ ਕੀਤੀ, ਰਾਜਸਥਾਨ ਸੰਗਰੀਆ ਡੱਬ ਵਾਲੀ ਦੇ ਨਾਲ ਜਾਣੀ ਕਿ ਪੰਜਾਬ ਖਤਮ ਹੋਣ ਤੋਂ ਪ- ਬਾਅਦ ਤੇ ਰਾਜਸਥਾਨ ਦਾ ਪਹਿਲਾ ਪਿੰਡ ਸੰਗਰੀਆ ਵਾ, ਉੱਥੇ ਦਾ ਨਥਵਾਣੇ ਪਿੰਡ ਦਾ ਰਹਿਣ ਵਾਲਾ ਵਾ।
ਹੂੰ।
ਤੇ ਜਦੋਂ ਮੈਂ ਉੱਥੇ ਜਾ ਕੇ ਅਪਰੋਚ ਕੀਤੀ, ਤਿੰਨ ਚਾਰ ਦਿਨ ਉੱਥੇ ਮੈਂ ਘੁੰਮ ਘੁਮਾ ਕੇ ਇਹਨਾਂ ਦਾ ਘਰ-ਬਾਰ ਲੱਭਿਆ।
ਹੂੰ।
ਜਦੋਂ ਇਹਦੀ ਮਾਤਾ ਨੂੰ ਮੈਂ ਮਿਲਿਆ, ਕਰਮਜੀਤ ਕੌਰ ਨੂੰ, ਤੇ ਸਾਨੂੰ ਸੀਤਲ ਸਿੰਘ ਨੂੰ ਮਿਲਿਆ, ਅਮਰਜੀਤ ਸਿੰਘ ਦੇ, ਉਹਨਾਂ ਨੇ ਇਹ ਗੱਲ ਕਹੀ ਵੀ ਸਾਡੇ ਤੋਂ ਬੇਦਖਲਾ ਪੰਜ ਸਾਲ ਹੋ ਗਏ।
ਹੂੰ। ਹੂੰ।
ਪੰਜ ਸਾਲ ਦੇ ਬੇਦਖਲ ਕਰਨ ਤੋਂ ਬਾਅਦ ਇਹਦਾ ਜਿਹੜਾ ਸਹੁਰਾ ਵਾ ਮਿੱਠੂ ਸਿੰਘ, ਉਹਨੇ ਆਪਣੇ ਨਾਂ ਤੇ ਸਾਰਾ ਕੁਝ ਕੀਤਾ ਹੋਇਆ ਵਾ।
ਹੂੰ।
ਤੇ ਉਹ ਇਹਦਾ ਇਸ ਚੀਜ਼ ਦਾ ਉਹਨੇ ਤੇਰੇ ਨਾਂ ਨਹੀਂ, ਉਹਨੇ ਘੱਟੋ ਘੱਟ ਵੀ ਛੇ ਸੱਤ ਮੁੰਡਿਆਂ ਨਾਲ ਹੋਰ ਇਦਾਂ ਦਾ ਫਰੋਡ ਕੀਤਾ ਹੋਇਆ ਵਾ।
ਹੂੰ।
ਉਹਦੀ ਘਰ ਵਾਲੀ ਇਸ ਚੀਜ਼ ਦੇ ਵਿੱਚ ਇਨਵੋਲਵ ਆ।
ਅੱਛਾ, ਇਹ ਹੂੰ।
ਠੀਕ ਹੈ ਜੀ।
ਹੂੰ।
ਉਹਦੇ ਵਿੱਚ ਮੈਂ ਫਿਰ ਜਦੋਂ ਬੱਬਰਾਂ ਦੇ ਕੋਠੇ ਰਾਮਗੜੀਆ ਰੋਡ ਬਠਿੰ ਬਰਨਾਲੇ ਪਹੁੰਚਦਾ ਵਾਂ ਤੇ ਉੱਥੋਂ ਮੈਨੂੰ ਸਬੂਤ ਮਿਲਦੇ ਆ ਜੀ।
ਹੂੰ।
ਆਹ ਦੇਖੋ, ਮੈਂ ਆਹ ਜੀ ਰਾਜਸਥਾਨ ਦੀ ਵੋਟ ਬਣੀ ਹੋਈ ਹੈ ਜੀ।
ਹੂੰ।
ਆਹ ਜੀ ਰਾਜਸਥਾਨ ਨਥੂਆਣੇ ਪਿੰਡ ਦੀ ਵੋਟ ਬਣੀ ਹੋਈ ਹੈ।
ਹੂੰ।
ਉਸ ਤੋਂ ਬਾਅਦ ਜਦੋਂ ਮੈਂ ਪਤਾ ਕਰਦਾ ਵਾਂ ਤੇ ਉਹਦੀ ਫਿਰ ਪਤਾ ਲੱਗਦਾ ਵਾ ਵੀ ਉਹਦੇ ਜਿਹੜਾ ਸਹੁਰਾ ਵਾ ਮਿੱਠੂ ਸਿੰਘ, ਉਹਨੇ ਆਪਣੇ ਨਾਂ ਤੇ ਇਹਨੂੰ ਕਰਾਇਆ ਹੋਇਆ ਵਾ ਅਮਰਜੀਤ ਸਿੰਘ ਸਨ of Mithu Singh.
ਹੂੰ। ਇਹ ਵੋਟ ਕਿੱਥੇ ਦੀ ਹੈ?
ਇਹ ਬਰਨਾਲੇ ਦੀ ਵੋਟ ਆ ਜੀ।
ਪੰਜਾਬ ਦੀ?
ਹਾਂਜੀ, ਪੰਜਾਬ ਦੀ।
ਪਹਿਲਾਂ ਰਾਜਸਥਾਨ ਦੀ?
ਹਾਂਜੀ, ਰਾਜਸਥਾਨ ਦੀ ਸੀ, ਦੂਜੀ ਵੋਟ ਬਰਨਾਲੇ ਦੀ ਹੈ। ਇੱਕ ਵੋਟ ਆ ਇਹਦੀ ਚੰਡੀਗੜ੍ਹ, ਆਪਣੇ ਜਿਹੜੇ ਹਨੂਮਾਨ ਆਪਣੇ ਜਾਣੀ ਕਿ ਇੱਥੇ ਪਿੰਡ ਪੈਂਦਾ ਵਾ ਇੱਕ ਚੰਡੀਗੜ੍ਹ ਦੇ ਵਿੱਚ, ਇੱਕ ਵੋਟ ਉੱਥੇ ਦੀ ਬਣੀ ਹੋਈ ਹੈ।
ਉਹਦਾ ਸਬੂਤ ਹੈ ਤੁਹਾਡੇ ਕੋਲ?
ਉਹਦਾ ਸਬੂਤ ਮੇਰੇ ਤੋਂ ਬਾਇਓਡਾਟਾ ਸਾਰਾ ਹੈਗਾ ਜੀ।
ਠੀਕ ਹੈ।
ਮੈਂ ਜਾਣੀ ਕਿ ਉਸ ਤੋਂ ਬਾਅਦ ਜਦੋਂ ਇਹਨਾਂ ਘਰੇ ਅਪਰੋਚ ਕੀਤੀ, ਇਹਨਾਂ ਨੇ ਮੈਨੂੰ ਉੱਥੇ ਬਰਨਾਲੇ ਇਹਦੇ ਸਹੁਰੇ ਨੇ ਮੇਰੇ ਦੇ ਉੱਤੇ ਦਰਖਾਸਤ ਦਿੱਤੀ ਵੀ ਸਾਨੂੰ ਧਮਕੀ ਦਿੰਦਾ ਵਾ ਅਕਸਰ। ਮੈਂ ਆਪਣੇ ਪੈਸੇ ਲਈਏ, ਕਿਉਂਕਿ ਇਹਦੀ ਕੁੜੀ ਮਾਸਟਰਮਾਈਂਡ ਆ, ਸਾਰਾ ਵੱਡਾ ਮਿ- ਮਿੱਠੂ ਸਿੰਘ ਮਾਸਟਰਮਾਈਂਡ ਆ, ਤੇ ਇਹ ਸਾਰੇ ਜਾਣੀ ਕਿ ਰਲੀ ਮਿਲੀ ਭੁਗਤ ਆ ਇਹਨਾਂ ਦੀ।
ਹੂੰ। ਹੂੰ।
ਜਿੰਨਾ ਪੈਸਾ ਲੈ ਕੇ ਆਉਂਦਾ ਵਾ ਮਿੱਠੂ ਸਿੰਘ ਤੇ ਕਰਮਜੀਤ ਕੌਰ ਸਾਂਭਦੇ ਨੇ।
ਏਜੰਟ ਦਾ ਤੁਹਾਡੇ ਕੋਲੇ ਕੋਈ ਕੋਈ ਫੋਟੋ ਹੋਵੇ ਜਾਂ ਉਹਦਾ ਕੋਈ ਆਧਾਰ ਕਾਰਡ ਕੋਈ ਹੋਰ ਉਸ ਤਰ੍ਹਾਂ ਦੇ?
ਹਾਂਜੀ ਹਾਂਜੀ, ਇਹਦੇ ਤਿੰਨ ਆਧਾਰ ਕਾਰਡ ਆ ਜੀ ਮੇਰੇ ਕੋਲੇ।
ਹੂੰ।
ਮੈਂ ਇਲੈਕਸ਼ਨ ਕਮਿਸ਼ਨਰ ਸਾਹਿਬ ਤੇ ਪੰਜਾਬ police, ਭਗਵੰਤ ਮਾਨ, ਸਾਰਿਆਂ ਸਾਹਮਣੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।
ਹੂੰ।
ਜਿਹੜੇ ਇਲੈਕਸ਼ਨ ਇਲੈਕਸ਼ਨ ਕਮਿਸ਼ਨਰ ਆ, ਆਫੀਸਰ ਆ, ਵੱਡੇ ਆ, ਕਰਮਚਾਰੀ ਆ, ਮੈਂ ਉਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਆਹ ਏਜੰਟ ਆ,
ਹਾਂਜੀ।
ਭਾਰਤੀ ਚੋਣ ਕਮਿਸ਼ਨ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਕਿਉਂਕਿ ਇਹਦੀ ਪਹਿਲੀ ਜਿਹੜੀ ਵੋਟ ਆ ਉਹ ਰਾਜਸਥਾਨ ਸੰਗਰੀ ਦੀ ਬਣੀ ਹੋਈ ਆ, ਦੂਜੀ ਵੋਟ ਇਹਦੀ ਬਰਨਾਲੇ ਰਾਮਗੜੀਆ ਰੋਡ ਬੱਬਰਾਂ ਦੇ ਕੋਠੇ ਦੀ ਬਣੀ ਹੋਈ ਆ, ਤੀਜੀ ਵੋਟ ਇਹਦੀ ਚੰਡੀਗੜ੍ਹ ਦੀ ਬਣੀ ਹੋਈ ਆ, ਜਿਹੜੀ ਮੇਰੇ ਤੋਂ ਕੱਲਾ ਕੱਲਾ ਸਬੂਤ ਆ।
ਹੂੰ ਹੂੰ
ਆਹ ਏਜੰਟ ਦੀ ਫੋਟੋ ਆ ਜੀ, ਆਹ ਏਜੰਟ ਦੀ ਫੋਟੋ ਆ।
ਹੂੰ
ਜਿੰਨੇ
ਇਹ ਰੈਗੂਲਰ ਏਦਾਂ ਹੀ ਪੱਗ ਬੰਨ੍ਹਦੇ ਆ ਜਾਂ ਹੋਰ ਵੀ ਕੋਈ ਇਹਨਾਂ ਨੂੰ?
ਨਹੀਂ, ਇਸ ਟਾਈਮ ਇਹਨੇ ਜੀ ਦਾੜੀ ਕਟਿੰਗ ਕਰਵਾ ਲਈ ਆ, ਸਿਰ ਦੇ ਵਾਲ ਵੀ ਕਟਿੰਗ ਕਰਾ ਲਏ ਆ।
ਉਹ ਉਹ ਫੋਟੋ ਵੀ ਹੋਵੇ ਤੁਹਾਡੇ ਕੋਲ?
ਉਹ ਫੋਟੋ ਮੇਰੇ ਤੋਂ ਅਵੇਲੇਬਲ ਨਹੀਂ, ਕਿਉਂਕਿ ਮੈਂ ਜੇ ਕਿਸੇ ਤੋਂ ਪੁੱਛਿਆ ਸੀ ਵੀ ਇਹਨੇ ਵਾਲ ਵੂਲ ਕਟਾ ਲਏ ਆ। ਤੇ ਉਸ ਤੋਂ ਬਾਅਦ ਇਹਦੀ ਜਿਹੜੀ ਵਾਈਫ ਆ ਉਹ ਇਹਦੇ ਨਾਲ ਇਸ ਚੀਜ਼ ਦੇ ਵਿੱਚ ਇਨਵੋਲਵ ਆ, ਸਾਰੇ ਕੰਮਾਂ ਦੇ ਵਿੱਚ ਉਹ ਚੀਜ਼ ਦੇ ਵਿੱਚ ਇਨਵੋਲਵ ਆ।
ਹੂੰ
ਤੇ ਜਿੰਨਾ ਪੈਸਾ ਪੂਸਾ ਵਾ, ਮਨਪ੍ਰੀਤ ਕੌਰ ਵਾ, ਉਹ ਉਹਦੇ ਕੋਲੇ ਸਾਰਾ ਪੈਸਾ ਉਹ ਸਾਂਭਦੀ ਆ।
ਹੂੰ
ਪਹਿਲਾ ਆਧਾਰ ਕਾਰਡ ਉਹਦਾ ਆ ਜਿਹੜਾ ਉਹਨੇ ਬਣਾਇਆ ਹੋਇਆ ਵਾ ਅੰਮ੍ਰਿਤਸਰ ਦਾ, ਪਹਿਲਾ ਆਧਾਰ ਕਾਰਡ ਉਹਦਾ ਨਕਲੀ, ਨਾਮ ਉਹਨੇ ਰੱਖਿਆ ਹੋਇਆ ਆਪਣਾ ਰਮਨਦੀਪ ਕੌਰ।
ਹੂੰ ਠੀਕ ਹੈ। ਹੂੰ
ਠੀਕ ਆ ਜੀ। ਤੇ ਆਹ ਉਹਦੀ ਘਰ ਵਾਲੀ ਦੀ ਫੋਟੋ ਆ ਤੇ ਨਾਲ ਉਹਦੇ ਬੇਟੇ ਦੀ ਫੋਟੋ ਆ।
ਹੂੰ
ਸਭ ਚੀਜ਼ ਦੀ ਜਾਣੀ ਕਿ ਮਾਸਟਰ ਮਾਈਂਡ ਇਹ ਕੁੜੀ ਆ।
ਹੂੰ
ਠੀਕ ਆ ਜੀ। ਉਸ ਤੋਂ ਬਾਅਦ ਆ ਇਹਨਾਂ ਦੀ ਮੇਰੇ ਤੋਂ ਆ ਇਹਦਾ ਜਿਹੜੀ ਚਾਚੇ ਦਾ ਮੁੰਡਾ ਵਾ, ਇਹ ਸਾਡੇ ਘਰੋਂ ਡਰਾਈਵਰ ਬਣ ਕੇ ਸਾਡੇ ਘਰੋਂ ਪੈਸੇ ਲੈਣ ਆਇਆ ਸੀ, ਜਿਹੜੀ ਕੈਸ਼।
ਹੂੰ ਇਹ ਇਹ ਇਹਨੂੰ ਜਿਹੜੇ ਤੁਸੀਂ ਕਹਿ ਨਗਦੀ ਦਿੱਤੇ ਆ, ਉਹ ਉਹਦਾ ਕੋਈ ਉਹਦਾ ਸਬੂਤ ਹੈ ਕੋਈ?
ਹਾਂਜੀ, ਇਹਨੇ ਨਗਦ ਦਿੱਤੇ, ਇਹ ਨਾਲ ਆਇਆ ਸੀ ਜੀ। ਨਗਦ ਦਾ ਘਰੋਂ ਲੈ ਕੇ ਜਾਂਦਿਆਂ ਦਾ ਨਾ ਘਰੋਂ ਲੈ ਕੇ ਜਾਂਦੇ ਦਾ ਕੋਈ ਸਾਡੇ ਤੋਂ ਜਾਣੀ ਕੋਈ ਵੀਡੀਓ ਬਣੀ ਹੋਈ ਆ ਜੀ, ਜਿਹੜੀ ਤੁਹਾਨੂੰ ਦੱਸੀ ਆ, ਜਿਹਦੇ ਵਿੱਚ ਇਹ ਕਹਿੰਦਾ ਮੈਂ ਜੱਸੀ ਨੇ ਸਾਨੂੰ ਸੱਤਰ ਲੱਖ ਰੁਪਏ ਦਿੱਤਾ।
ਹੂੰ ਹੂੰ
ਉਹ ਮੇਰੇ ਤੋਂ ਵੀਡੀਓ ਅਵੇਲੇਬਲ ਜਿਹੜੀ ਤੁਹਾਨੂੰ ਦਿਖਾ ਕੇ ਹਟਿਆ ਵਾਂ।
ਤੇ ਇਹ ਸਾਰਾ ਤੁਸੀਂ ਫਿਲਹਾਲ ਅ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜੇ ਕਹਿ ਦਈਏ ਤੇ police ਤੱਕ ਪਹੁੰਚ ਕੀਤੀ ਆ ਕੋਈ?
ਮੈਂ ਮੈਂ police ਤੱਕ ਅਪਰੋਚ ਕੀਤੀ ਸੀਗੀ, ਜਾਣੀ ਕਿ ਆਪਣੇ ਸ਼ਿਮਲਾਪੁਰੀ ਥਾਣੇ ਦੇ ਵਿੱਚ ਕੰਪਲੇਂਟ ਕੀਤੀ ਸੀਗੀ।
ਹਾਲੇ ਤੱਕ ਕੋਈ ਕੰਪਲੇਂਟ ਦਰਜ ਕਰਵਾਈ ਗਈ ਹੋਵੇ ਤੁਹਾਡੇ ਵੱਲੋਂ?
ਆਹ ਉਹਦੀ ਘਰ ਵਾਲੀ ਹੈ ਜੀ, ਤੇ ਜਿਹੜੀ master madam Manpreet Kaur son of Mithu Singh.
ਹੂੰ Complaint ਤੁਸੀਂ ਕਹਿ ਰਹੇ ਸੀ।
ਹਾਂਜੀ, ਕੰਪਲੇਂਟ ਮੈਂ ਜਾਣੀ ਕਿ ਦਸੰਬਰ ਮਹੀਨੇ ਜੀ ਅਠਾਈ ਤਰੀਕ ਦੀ ਕੰਪਲੇਂਟ ਦਿੱਤੀ ਹੋਈ ਆ।
ਹੂੰ
ਠੀਕ ਹੈ ਜੀ, ਅਠਾਈ ਤਰੀਕ ਦੀ ਮੈਂ ਕੰਪਲੇਂਟ ਦਿੱਤੀ ਹੋਈ ਆ ਤੇ ਅਠਾਈ ਦਸੰਬਰ, ਅਠਾਈ ਦਸੰਬਰ ਦੋ ਹਜ਼ਾਰ ਤੇਈ ਦੀ ਦਿੱਤੀ ਹੋਈ ਆ।
ਅਠਾਈ ਤਰੀਕ ਕਿੰਨੀ, ਕਿਹੜੇ ਮਹੀਨੇ? ਅਠਾਈ ਦਸੰਬਰ ਦੋ ਹਜ਼ਾਰ ਤੇਈ ਨੂੰ ਜੀ।
ਤੇ ਉਹਦੇ ਵਿੱਚ ਤਕਰੀਬਨ ਸੰਦੀਪ ਸਿੰਘ ਵਡੇਰਾ ਸਾਹਿਬ ਨੇ ਜਾਣੀ ਕਿ ਜਿਹੜੀ ਉਦੋਂ ਬਹੁਤ ਵਧੀਆ ਕਾਰਵਾਈ ਕੀਤੀ ਸੀਗੀ ਉਹਨਾਂ ਦੇ ਉੱਤੇ। ਉਹਨਾਂ ਨੂੰ ਤੀਜੇ ਚੌਥੇ ਦਿਨ ਆਪੇ ਕੋਲ ਜਾਣੀ ਕਿ ਇਹਦਾ ਭਰਾ ਸੀਗਾ ਰਣਜੀਤ ਸਿੰਘ, ਜਿਹੜਾ ਚੰਡੀਗੜ੍ਹ ਰਹਿੰਦਾ ਵਾ, ਤੇ ਉਹਨੂੰ ਬੁਲਾਇਆ ਸੀਗਾ।
ਹੂੰ ਹੂੰ
ਉਹ ਇੱਕ ਵਾਰੀ ਆਇਆ, ਉਸ ਤੋਂ ਇੱਕ ਵਾਰੀ ਆਉਣ ਤੋਂ ਬਾਅਦ, ਜਦੋਂ ਇੱਕ ਵਾਰੀ ਆਉਣ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਕਿਸੇ ਨੂੰ ਨਹੀਂ ਬੁਲਾਇਆ।
ਹੂੰ
ਤੇ ਜਦੋਂ ਮੈਂ ਇਹਨਾਂ ਨੇ ਮੈਨੂੰ ਫੋਨ ਕੀਤਾ ਆਪਣਾ ਰਣਜੀਤ ਸਿੰਘ ਨੇ, ਕਹਿੰਦਾ ਹੁਣ ਤੇਰਾ ਸੰਦੀਪ ਵਡੇਰਾ ਮੈਨੂੰ ਬੁਲਾ ਕੇ ਦਿਖਾਵੇ, ਕਹਿੰਦਾ ਮੈਂ ਉਹਨੂੰ ਪੈਸੇ ਦੇ ਕੇ ਆਇਆ ਵਾਂ।
ਹੂੰ
ਤੇ ਮੈਂ ਕਿਹਾ ਠੀਕ ਆ।
ਰੋਜ਼
ਸੰਦੀਪ ਸਿੰਘ ਵਡੇਰਾ ਸਾਹਿਬ ਨੇ ਉਹਨਾਂ ਨੂੰ ਬੁਲਾਇਆ ਸੀਗਾ, ਜਿਹਦੇ ਵਿੱਚ ਉਹਦਾ ਭਰਾ ਕਹਿੰਦਾ ਸੀਗਾ ਹਾਲੇ ਤੱਕ ਉਹਨਾਂ ਨੇ ਅਮਰਜੀਤ ਸਿੰਘ ਇੱਥੇ ਆਇਆ ਨਹੀਂ। ਉਹਨਾਂ ਨੇ ਬਹੁਤ ਕੋਲਾਂ ਕੀਤੀ, ਅਮਰਜੀਤ ਸਿੰਘ ਆਇਆ ਨਹੀਂ। ਤੇ ਮੈਂ ਪ੍ਰਸ਼ਾਸਨ ਅੱਗੇ ਤੇ ਸੀਪੀ ਸਾਹਿਬ ਆਪਣੇ ਸਾਰੇ ਅੱਗੇ ਮੈਂ ਬੇਨਤੀ ਹੀ ਗੱਲ ਕਰਦਾ ਵਾਂ, ਮੈਂ ਦਿਮਾਗੀ ਤੌਰ ਤੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕਾ ਵਾਂ। ਇੱਥੇ ਤੱਕ ਮੈਂ ਸੁਸਾਈਡ ਕਰਨ ਤੱਕ ਵੀ ਮੇਰਾ ਕੋਈ ਪਤਾ ਨਹੀਂ, ਮੈਂ ਅੱਜ ਸੁਸਾਈਡ ਕਰ ਲਵਾਂ, ਘੰਟੇ ਸੁਸਾਈਡ ਕਰ ਲਵਾਂ। ਮੈਂ ਸੁਸਾਈਡ ਕਰਨ ਤੇ ਉਤਰਿਆ ਹੋਇਆ ਵਾਂ, ਕਿਉਂਕਿ ਮੈਂ ਕੁਛ ਵੀ ਇੱਦਾਂ ਨਹੀਂ ਚੱਲ ਸਕਦਾ, ਕਿਉਂਕਿ ਜਿਨ੍ਹਾਂ ਨੂੰ ਇਹਨੇ ਨਕਲੀ ਵੀਜ਼ੇ ਦਿੱਤੇ ਆ, ਨਕਲੀ ਟਿਕਟਾਂ ਦਿੱਤੀਆਂ ਨੇ, ਉਹ ਮੇਰੇ ਮੈਨੂੰ ਬਹੁਤ ਟੌਰਚਰ ਕਰਦੇ ਨੇ, ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਨੇ। ਤੇ ਇਸ ਕਰਕੇ ਮੈਂ ਪ੍ਰਸ਼ਾਸਨ ਅੱਗੇ, ਸੀਪੀ ਸਾਹਿਬ ਅੱਗੇ ਇਹੀ ਆਦ- ਅਹ ਇਹ ਆਪਣੀ ਮੈਨੂੰ ਇਹੀ ਚੀਜ਼ ਦਾ ਪਰੇਸ਼ਾਨ ਕਰਦੇ ਆ ਵੀ ਪੈਸੇ ਅਸੀਂ ਤੇ- ਤੈਨੂੰ ਤੇਰੇ ਤੇਰੇ ਥਰੂ ਦਿੱਤੇ ਆ, ਤੂੰ ਸਾਨੂੰ ਪੈਸੇ ਦੇ।
ਤੁਹਾਨੂੰ ਕਿਉਂ ਪਰੇਸ਼ਾਨ ਕਰ ਰਹੇ ਆ ਜਿਹੜੇ ਬੰਦੇ? ਕੀ ਉਹ ਬੰਦੇ ਤੁਹਾਡੇ ਜ਼ਰੀਏ ਜਾਣ- ਜਾਣਾ ਜਾਣਾ ਸੀਗਾ ਉਹਨਾਂ ਨੂੰ? ਜਿਹੜੇ ਬੰਦੇ ਤੁਹਾਨੂੰ ਪਰੇਸ਼ਾਨ ਕਰ ਰਹੇ ਆ ਪੈਸੇ ਵਾਸਤੇ, ਉਹ ਬੰਦੇ ਤੁਹਾਡੇ ਜ਼ਰੀਏ ਏਜੰਟ ਨੂੰ ਮਿਲੇ ਸੀਗੇ?
ਨਹੀਂ, ਮੈਂ ਉਹਨਾਂ ਨੂੰ ਨਹੀਂ, ਮੇਰੇ ਜਰੀਏ ਮਿਲੇ ਸੀਗੇ, ਮੈਂ ਉਹਨੂੰ ਫੇਸ ਟੂ ਫੇਸ ਮਿਲਾ ਦਿੱਤਾ ਸੀਗਾ ਜੀ ਇਹਨਾਂ ਨੂੰ।
ਹੂੰ ਮਤਲਬ ਤੁਹਾਡੇ ਜੇ ਤੁਸੀਂ ਜ਼ਰੀਆ ਬਣ ਗਏ ਨਾ ਇੱਕ।
ਹਾਂਜੀ, ਮੈਂ ਜਰੀਆ ਬਣ ਗਿਆ ਸੀ ਤੇ ਉਹ ਮੈਨੂੰ ਇੰਨਾ ਪਰੇਸ਼ਾਨ ਕਰਦੇ।
ਹੂੰ।
ਜਦੋਂ ਮੈਂ ਜਾਣੀ ਕਿ ਇਹੀ ਪਰੇਸ਼ਾਨ ਕਰਕੇ ਬੇਨਤੀ ਕਰਦਾ ਵਾਂ ਕਿ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤੇ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਅਮਰਜੀਤ ਸਿੰਘ, ਮਨਪ੍ਰੀਤ ਕੌਰ ਤੇ ਆਪਣੇ ਜਿਹੜੀ ਭਾਰਤ ਚੋਣ ਕਮਿਸ਼ਨਰ ਸਾਹਿਬ, ਉਹਨਾਂ ਦੇ ਅੱਗੇ ਹੀ ਆ ਵੀ ਜਿਹੜੀਆਂ ਤਿੰਨ ਤਿੰਨ ਵੋਟਾਂ ਬਣਾਈਆਂ ਹੋਈਆਂ ਨੇ, ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਮੇਰਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਤੇ ਇਹਨਾਂ ਦੇ ਉੱਤੇ ਜਿਹੜੀ ਜਿਹੜਾ ਪੈਸਾ ਗਿਆ ਵਾ ਸੱਤਰ ਲੱਖ ਰੁਪਈਆ, ਇਹਨਾਂ ਦਾ ਮੇਰਾ ਸਾਡਾ ਸਾਰਾ ਵਾਪਸ ਕਰਾਇਆ ਜਾਵੇ। ਇਹੀ ਹੱਥ ਜੋੜ ਕੇ ਬੇਨਤੀ ਹੈ ਜੀ।